ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਛੇੜ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਾਫੀ ਸਮੇਂ ਤੋਂ ਸ਼ੁਰੂ ਕੀਤਾ ਹੋਇਆ ਅਭਿਆਨ ਉਸ ਤਹਿਤ ਸਾਨੂੰ ਅੰਮ੍ਰਿਤਸਰ ਦੇ ਹਾਤੀ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਮਿਲੀ ਹੈ। ਘਰਿੰਡਾ ਪੁਲਿਸ ਵੱਲੋਂ ਕੱਲ 2 ਬੰਦਿਆਂ ਨੂੰ ਗ੍ਰਿਫਤਾਰ ਕਰਕੇ ਯੋਗਰਾਜ ਸਿੰਘ ਅਤੇ ਗੁਰਜੀਤ ਸਿੰਘ ਇੱਕ ਹੈਗਾ ਯੋਗਰਾਜ ਅਟਲਗੜ ਦਾ ਗੁਰਜੀਤ ਹੈਗਾ ਥਾਣਾ ਕਣੀਏਕੇ ਬਾਂਗਰ ੁਰਦਾਸਪੁਰ ਦਾ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 5 ਕਿਲੋ ਹੈਰੋਇਨ ਬਣੀ ਹੋਈ ਹੈ ਉਹ ਰਿਕਵਰ ਕੀਤੀ ਹੈ ਤੇ ਇਹਦੇ ਅਲਾਵਾ ਇੱਕ ਸਾਡਾ ਮਿੱਤੀ ਪੰਜ ਸੱਤ ਨੂੰ ਥਾਣਾ ਜਨਾਲਾ ਵਿਖੇ ਇੱਕ ਐਫਆਈਆਰ ਦਰਜ ਕੀਤੀ ਗਈ ਸੀ ਜਿਦੇ ਚ ਅਸੀਂ 1 ਕਿਲੋ 227 ਗ੍ਰਾਮ ਮੀਥੈਮਫੈਟਾਮੀਨ ਆਈਸ ਜਿਹੜੇ ਨੂੰ ਕੰਨੇ ਨੇ ਮੈਟ ਉਹ ਸੀ ਰਿਕਵਰ ਕੀਤੀ ਸੀਗੀ ਉਹਦੀ ਬੈਕਵਰਡ ਲਿੰਕੇਜਸ ਅਸੀਂ ਕਾਫੀ ਵਧੀਆ ਮਿਹਨਤ ਕਰਕੇ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਆਕਾਸ਼ਦੀਪ ਸਿੰਘ ਅਤੇ ਅਮਨਦੀਪ ਸਿੰਘ ਇਹ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਅਸੀਂ ਇੱਕ ਕੋਡਕਾਪਟਰ ਡਰੋਨ ਅਤੇ 500 ਗ੍ਰਾਮ ਹੈਰੋਇਨ 570 ਗ੍ਰਾਮ ਹੈਰੋਇਨ ਇਹਨਾਂ ਦੋ ਬਰਾਮਦ ਕੀਤੀ ਤੇ ਜਿਹੜਾ ਇੱਕ ਇਹਨਾਂ ਦਾ ਮੇਨ ਦੋਸ਼ੀ ਜਿਹੜਾ ਪਹਿਲਾਂ ਅਸੀਂ ਫੜਿਆ ਸੀਗਾ ਰਵਿੰਦਰ ਸਿੰਘ ਉਰਫ ਵਿੱਕੀ ਕੱਕੜ ਦਾ ਇਹਦਾ ਹੀ ਮੋਡਿਊਲ ਸੀਗਾ ਜਿਹੜਾ ਕਿ ਪਹਿਲਾਂ ਵੀ 15 ਕਿਲੋ ਹੈਰੋਇਨ ਦੇ ਕੇਸ 'ਚ ਐਸਐਸਓਸੀ ਵੱਲੋਂ ਤੇ ਪਹਿਲਾਂ ਵੀ ਜੇਲ੍ਹ 'ਚ ਗਿਆ ਸੀਗਾ ਤੇ ਬਾਹਰ ਆਇਆ ਸੀਗਾ ਤੇ ਫਿਰ ਸਾਡੀ ਟੀਮ ਨੇ ਇਹਨੂੰ ਫੜਕੇ ਇਹਦੇ ਕੋਲੋਂ 1 ਕਿਲੋ 227 ਗ੍ਰਾਮ ਆਈਸ ਮਿੱਥ ਇਹਦੇ ਕੋਲੋਂ ਰਿਕਵਰ ਕੀਤੀ ਸੀ ਤੇ ਤੁਹਾਨੂੰ ਦੱਸਣਾ ਚਾਹਨਾ ਹੈ ਮਾਨਯੋਗ ਬੀਆਈਜੀ ਸਾਹਿਬ ਸਰ ਨਾਨਕ ਸਿੰਘ ਜੀ ਦੀ ਦਿਸ਼ਾ ਨਿਰਦੇਸ਼ ਐਂਡ ਅੰਮ੍ਰਿਤਸਰ ਦੇ ਹਾਤੀ ਪੁਲਿਸ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਸਤਰਕ ਹੈ ਸਾਡੀ ਜਿਹੜੀ ਕਾਰਗੁਜ਼ਾਰੀ ਹੈ ਨਸ਼ਿਆਂ ਦੇ ਵਿਰੁੱਧ ਉਹ ਬਿਲਕੁਲ ਇਦਾਂ ਹੀ ਜਾਰੀ ਰਹੇਗੀ ਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਤੁਹਾਨੂੰ ਵੱਡੀਆਂ ਸਫਲਤਾਵਾਂ ਬਾਰੇ ਦੱਸਾਂਗੇ ਧੰਨਵਾਦ ਜੀ ਇਨਸ਼ਾਅੱਲਾ ਨਾ ਇਹ ਬਹੁਤ ਵਕਤ ਇਹਨਾਂ ਦੋਵਾਂ ਦਾ ਕੋਈ ਕਨੈਕਸ਼ਨ ਨਹੀਂ ਹੈਗਾ ਇੱਕ ਕਨੈਕਸ਼ਨ ਜਿਹੜਾ ਕਾਮਨ ਦੋਨਾਂ ਚ ਇਹ ਆਇਆ ਕਿ ਇਹ ਜਿਹੜੀ ਖੇਪ ਹੈ ਦੋਵਾਂ ਹਿੱਸਿਆਂ 'ਚ ਹੀ ਡਰੋਨ ਰਾਹੀਂ ਜਿਹੜੀ ਪਾਰੋਂ ਜਿਹੜੀ ਸਾਡੀ ਆਈਐਸਏਈ ਏਜੰਸੀ ਜਿਹੜੀ ਹੈਗੀ ਹੈ ਪਾਕਿਸਤਾਨ ਦੀ ਜਿਹੜਾਂ ਦੇ ਬੜੇ ਮਾੜੇ ਇਰਾਦੇ ਨੇ ਕਿ ਸਾਡੀ ਜਿਹੜੀ ਜਵਾਨੀ ਨੂੰ ਖਰਾਬ ਕਰਨ ਦੇ ਉਹ ਡਰੋਨ ਰਾਹੀ ਇਹਨਾਂ ਨੇ ਜਿਹੜੇ ਹੈਗੇ ਆ ਖੇਪ ਦੋਆਂਗੇ ਸੀ ਭੇਜੀ ਸੀ। ਸਾਰੇ ਡਰੋਨ ਜਿਹੜਾ ਫੜਿਆ ਕਿ ਪਾਕਿਸਤਾਨੋਂ ਆਇਆ ਸੀ ਜਾਂ ਇੱਧਰ ਤੋਂ ਸੀ ਇਹ। ਇਹ ਇੱਧਰ ਵਾਲੇ ਬੰਦਿਆਂ ਦੇ ਹੀ ਡਰੋਨ ਸੀਗਾ ਜੀ। ਇਹ ਜਿਹੜੇ ਆਕਾਸ਼ਦੀਪ ਤੇ ਅਮਨਦੀਪ ਨੂੰ ਅਸੀਂ ਫੜਿਆ ਇਹ ਇਹ ਡਰੋਨ ਵਰਤਦੇ ਸੀਗੇ। ਜਿਹਦੇ ਜਿੰਨ ਸਰ ਤੋਂ ਬਾਅਦ ਦਾ ਤੋਂ ਇਜ਼ੀ ਬਹੁਤ ਨਹੀਂ ਕੋਈ ਇੰਕਾ ਗੱਜ ਦੇ ਵਿੱਚ ਫਾਇਰਿੰਗ ਹੋਈ ਸੀਗਾ ਟੈਕਨੀਕ ਜਿਹਦੇ ਜਿੰਨ ਜਿਸ ਦਾ ਅਨਸਰ ਬਿਲ ਕਾਉਂਟਰ ਹੋਇਆ। ਉਹ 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 ਜਿਹੜਾ ਵਿਕਰਮ ਵਿੱਕੀ ਹੈ ਉਹ ਵੱਖਰਾ ਹੈਗਾ ਉਹ ਸਾਡਾ ਵੀ ਵੌਂਟਡ ਅਕਿਊਜ਼ਡ ਹੈਗਾ ਜਿਹੜਾ ਅੰਮ੍ਰਿਤਸਰ ਸਿਟੀ ਪੁਲਿਸ ਵੱਲੋਂ ਫੜਿਆ ਗਿਆ। ਉਹ ਦੂਸਰਾ ਵਿੱਕੀ ਹੈਗਾ ਇਹ ਦੂਸਰਾ ਵਿੱਕੀ ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਵਿੰਦਰ ਤੇ ਵਿੱਕੀ ਜਿਹੜਾ ਇਹ ਜਿਹੜਾ ਸਾਡਾ ਆਈਸੋ ਵਾਲਾ ਕੇਸ ਹੈਗਾ ਇਹਦੇ ਖਿਲਾਫ ਜਿਹੜੇ ਹੈਗੇ ਆ ਇੱਕ 15 kg heroin da ede ch case darj registered sir jugraj te gurjeet singh di pulis tak kinne mamle darj hai pehla vi jehde aa si open darj jo da kar rahe ਇਹ ਨਾ ਦੋਵਾਂ ਤੇ ਹਜੇ ਫਿਲਹਾਲ ਸਾਨੂੰ ਕੋਈ ਕੇਸ ਸਾਹਮਣੇ ਨਹੀਂ ਆਇਆ ਬਾਕੀ ਅਸੀਂ ਤਾਂ ਵੀ ਪ੍ਰੋਪਰਲੀ ਜਿਹੜੀ ਹੈਗੀ ਹੈ ਪੁੱਛ ਕੇ ਇਹਨਾਂ ਦੀ ਕਰ ਰਹੇ ਆ ਇਹਨਾਂ ਦਾ ਜਿਹੜਾ ਪੂਰਾ ਨੈਟਵਰਕ ਹੈ ਪੂਰਾ ਫਾਰਵਰਡ ਤੇ ਬੈਕਵਰਡ ਲਿੰਕੇजेस ਕਿੱਥੋਂ ਲੈ ਕੇ ਆਂਦੇ ਸੀਗੇ ਪਹਿਲਾਂ ਦੀਆਂ ਖੇਪਾਂ ਇਹਨਾਂ ਦੀਆਂ ਤੇ ਕਿਹੜੇ ਨੂੰ ਅੱਗੇ ਵੰਡਦੇ ਸੀਗੇ ਤੇ ਇਹਨਾਂ ਨਾਲ ਫਾਈਨੈਂਸ਼ੀਅਲੀ ਜਿਹੜੇ ਵੀ ਬੰਦੇ ਇਨਵੋਲਡ ਸੀਗੇ ਉਹ ਸਾਰੇ اسی ਪ੍ਰੋਪਰਲੀ ਇਹ ਦੇਖ ਰਹੇ ਆ ਕਿ ਪਿਛਲੇ ਸਮੇਂ ਦੇ ਜਿਹੜੇ ਗਰੁੱਪ ਮਿਸ਼ਨ ਨੇ ਦੋ ਦਲੇ ਬਹੁਤ ਸਾਰੇ ਗਰੁੱਪ ਨੂੰ ਚੁੜੇ ਕਾਫੀ ਹੈਵੀ ਨੇ ਨਜ਼ਰ ਆਇਆ ਬਟ ਇਹ ਜਿਹੜੇ ਨਵੇਂ ਬੰਦੇ ਨੇ ਜਾਂ ਇਹ ਵੈਕਿਊਮ ਉਹਦੇ ਵਿੱਚ ਕ੍ਰੀਏਟ ਹੋ ਰਿਹਾ ਕਿ ਇਹ ਨਵਾਂ ਕੰਮ ਸ਼ੁਰੂ ਕਰ ਰਹੇ ਨੇ ਜਾਂ ਪੁਰਾਣੀ ਤੁਹਾਡੀ ਨਜ਼ਰ ਤੋਂ ਕਿਤੇ ਬਜੇ ਰਹੇ ਸੀ ਕਿਉਂਕਿ ਰਿਕਵਰੀ ਸਜੇ ਤੱਕ ਨਹੀਂ ਚਲੀ ਜਾ ਰਹੀ ਉਦੋਂ ਵੀ ਕੋਸ਼ਿਸ਼ ਹੋ ਰਹੀ ਹੈ ਇਹ ਜੀ ਬਿਲਕੁਲ ਜੀ ਜਿਹੜਾ ਸਾਡੀ ਬਿਲਕੁਲ ਟਾਰਗੇਟਡ ਅਪਰੋਚ ਹੁੰਦੀ ਹੈ ਜਿਹੜੇ ਵੀ ਸਾਨੂੰ ਜ ਮੈਂ ਤੁਹਾਨੂੰ ਦੱਸਿਆ ਯੁੱਧ ਨਸ਼ਿਆਂ ਵਿਰੁੱਧ ਸਾਨੂੰ ਲੋਕਾਂ ਵੱਲੋਂ ਬਹੁਤ ਹੀ ਭਰਪੂਰ ਸਹਿਯੋਗ ਮਿਲ ਰਿਹਾ ਤੇ ਲੋਕਾਂ ਵੱਲੋਂ ਹੀ ਸਾਨੂੰ ਇਨਫੋਰਮੇਸ਼ਨ ਜਿਹੜੀ ਸ਼ੇਅਰ ਹੋ ਜਾਂਦੀ ਹੈ ਕਿ ਫਲਾਣਾ ਬੰਦਾ ਹੈਗਾ ਫਲਾਣੇ ਪਿੰਡ ਦਾ ਹੈਗਾ ਇਹਦੀ ਜ਼ਮੀਨ ਜਾਇਦਾਦ ਕਾਫੀ ਵੱਧ ਰਹੀ ਹੈ ਤੇ ਇਹ ਜ਼ਰੂਰ ਕੰਮ ਕਰਦਾ ਹੋਣਾ ਤੇ ਅਸੀਂ ਉਹਦੇ ਤੇ ਟਰੈਪ ਲਾਣੇ ਆ ਜਾਨੂੰ ਸਾਨੂੰ ਜਦੋਂ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਇਦਾਂ ਦੀ ਅਸੀਂ ਉਹਨਾਂ ਨੂੰ ਟਰੈਪ ਲਾ ਕੇ ਪ੍ਰੋਪਰਲੀ ਜਿਹੜਾ ਹੈਗਾ ਸਾਡੀ छानबीन ਕਰਕੇ ਫਿਰ ਅਸੀਂ ਉਹਨਾਂ ਨੂੰ ਇਦਾਂ ਕਾਬੂ ਕਰ ਰਹੇ ਆ ਆਕਾਸ਼ੀ ਤੇ ਅਮਨਦੀਪ ਦੇ ਕੀ ਤਾਲੁਕ ਇੰਦਰ ਉਰਫ ਵਿੱਕੀ ਜਿਹੜਾ ਸੀਗਾ ਇਹਦੇ ਮੋਡਿਊਲ ਦੇ ਮੈਂਬਰਸ ਨੇ ਇੱਕ ਹੈਗਾ ਜੀ ਪਗੂਪੁਰ ਦਾ ਤੇ ਇੱਕ ਹੈਗਾ ਲੋਧੀ ਗੁੱਜਰਪਿੰਡ ਦਾ ਇਹ ਦੋਵੇਂ ਥਾਣਾ ਲੋਪੋਕੇ ਦੇ ਅੰਡਰ ਆਉਂਦੇ ਨੇ ਤੇ ਇਹਦੇ ਇਹ ਫੁੱਟ ਸੋਲਜਰ ਸੀਗੇ ਰਵਿੰਦਰ ਵਿੱਕੀ ਦੇ ਇਹਨਾਂ ਨੂੰ ਅਸੀਂ ਜਦੋਂ ਕਾਬੂ ਕੀਤਾ ਫਿਰ ਇਹਨਾਂ ਨੇ ਦੱਸਿਆ ਕਿ ਰਵਿੰਦਰ ਦੇ ਕਹਣ ਤੇ ਇਹ ਡਰੋਨ ਵੀ ਵਰਤਦੇ ਸੀਗੇ ਤੇ ਇਹਨਾਂ ਦੇ ਪਹਿਲਾਂ ਵੀ ਇਹਨਾਂ ਨੇ ਖੇਪਾਂ ਕਾਫੀ ਚੁੱਕੀਆਂ ਪ੍ਰੋਬਲਮ ਨਾ ਲੱਗਦਾ ਸਰ ਕਿ ਕਿੰਨੇ ਚਿਰ ਚੁੱਪ ਰਹਿ ਕੇ ਸੀ ਉਹਦੀ ਕਿੰਨੇ ਘੰਟੇ ਜੇ ਲੱਗੇ ਇਹ ਸਾਰੇ ਅਸੀਂ ਪ੍ਰੋਪਰਲੀ ਪੁੱਛਕਿਛ ਕਰ ਰਹੇ ਹਾਂ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀ ਕਿੰਨੀਆਂ ਇਹਨਾਂ ਨੇ ਕਿਪਾਂ ਪਹਿਲਾਂ ਚੁੱਕੀਆਂ ਨੇ ਕਿ ਕਿਹੜੇ-ਕਿਹੜੇ ਇਹਨਾਂ ਦੇ ਹੋਰ ਵੀ ਸਾਥੀ ਨੇ ਉਹ ਸਾਰੇ ਅਸੀਂ ਪੁੱਛਕਿਛ ਕਰ ਰਹੇ ਹਾਂ ਕਿ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਇਨਫੋਰਮੇਸ਼ਨ ਚੱਲੇ ਇਹਨੂੰ ਵੀ ਅਸੀਂ ਡਰੋਨ ਨੂੰ ਵੀ ਇੱਦਾਂ ਵੀ ਫੋਰੈਂਸਿਕ ਅਨਾਲਿਸਿਸ ਕਰਾ ਕੇ ਇਹਦੇ ਵੀ ਟੈਕਨੀਕਲ ਅਨਾਲਿਸਿਸ ਕਰਾਵਾਂਗੇ ਕਿ ਇਹਨੇ ਕਿੰਨੀ ਵਾਰੀ ਜਿਹੜੀ ਹੈਗੀ ਆ ਡਾਨ ਪਰ ਇੱਧਰ ਤੋਂ ਉੱਧਰ ਜਿਹਾ ਹੈ ਤਸੀਂ ਇਹ ਵੀ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੇ ਨਾਲ ਸਾਂਝੀ ਕਰਾਂ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਲੋਕਾਂ ਦੇ ਸਹਿਯੋਗ ਨਾਲ ਭਾਰੀ ਸਹਿਯੋਗ ਨਾਲ ਜਿਹੜਾ ਇਹ ਕੰਟੀਨਿਊ ਹੋ ਰਿਹਾ ਸਾਰੇ ਲੋਕੀ ਚਾਹੁੰਦੇ ਨੇ ਕਿ ਪੰਜਾਬ ਚ ਜਿਹੜਾ ਨਸ਼ਾ ਖਤਮ ਹੋਵੇ ਮੋੜ ਪੰਜਾਬ ਰੰਗਲਾ ਪੰਜਾਬ ਬਣੇ ਤੇ ਉਹਦੇ ਤਹਿਤ ਹੀ ਅਸੀਂ ਜਿਹੜੀਆਂ ਹੈਗੀਆਂ ਸਾਰੀ ਕਾਰਵਾਈ ਸਾਡੀ ਚੱਲਦੀ ਜਾ ਰਹੀ ਹੈ ਲਗਾਤਾਰ ਤੇ ਅੱਗੇ ਵੀ ਆਉਣ ਵਾਲੇ ਸਮੇਂ ਚ ਲੋਕਾਂ ਦੇ ਸਹਿਯੋਗ ਨਾਲ ਅਸੀਂ ਚੱਲਦੀ ਜਾਰੀ ਰੱਖਾਂਗੇ। ਕਾਸ਼ਮੀਰ ਸਿੰਘ ਸਿੱਦੇ ਸਿਆਸੀ ਗਰਾਉਂਡ ਨਾਲ ਹੈ ਕਿ ਭਾਜਪਾ ਸਾਡੇ ਸੱਤਚਰਾ ਚੁੱਕੇ ਨਹੀਂ ਨਹੀਂ ਹਜੇ ਤੱਕ ਐਦਾ ਦਾ ਕੋਈ ਲਿੰਕ ਸਾਹਮਣੇ ਨਹੀਂ ਆਇਆ ਹੈ ਜੇ ਆਏਗਾ ਸੀ ਜ਼ਰੂਰ ਤੁਹਾਡੇ ਨਾਲ ਸਮਝ ਕਰੀਏ